ਤੈਨੂੰ ਜੰਮਿਆ ਪਾਲਿਆ, ਤੈਨੂੰ ਪੜਾਇਆ, ਤੈਨੂੰ ਪੜ੍ਹਾ ਕੇ ਤੈਨੂੰ ਸਰਕਾਰੀ ਨੌਕਰੀ ਤੇ ਲਵਾਇਆ ਵੀ ਤੂੰ ਇਹ ਇਹ ਗੱਲੋਂ ਸਾਨੂੰ ਧੱਕੇ ਦੇਣ ਡਿਆ ਵਾ ਹੁਣ?
ਮੰਮੀ, ਮੈਂ ਤੁਹਾਡੀ ਕਦਰ ਕਰਦਾ ਹੀ ਆ, ਨਹੀਂ ਕਰਦਾ ਦੱਸੋ?
ਹੈਂ, ਕਾਹਦੀ ਕਦਰ ਕਰਨ ਡਿਆ ਵਾਂ? ਜਦੋਂ ਤੂੰ ਮਾਂ ਦੀ ਮੰਨਣ ਇੱਕ ਨਹੀਂ ਡਿਆ ਤਾਂ ਤੂੰ ਕਦਰ ਮੇਰੀ ਕਾਹਦੀ ਕਰਨ ਡਿਆ ਵਾ?
ਉਹ ਜਦੋਂ ਜਦੋਂ ਉਹਨਾਂ ਧੱਕਾ ਕਰਦੇ, ਮੈਂ ਧੱਕਾ ਹੁੰਦਾ ਨਹੀਂ ਵੇਖ ਸਕਦਾ।
ਤੂੰ ਜਾ ਤੇ ਬੇਸ਼ੱਕ ਫੋਨ ਕਰ ਦੇ, ਮੈਂ ਉਹਨਾਂ ਕੋਲ ਡਰਦੀ ਨਹੀਂ ਉਹਨਾਂ ਕੋਲ।
ਚੱਲ ਤੁਸੀਂ ਚੁੱਪ ਕਰੋ, ਮੰਮੀ ਹੁਣੀ ਆ ਕੇ ਆਪੇ ਗੱਲ ਕਰ ਲੈਣਗੇ।
ਕਰ ਲੈਣੀ ਹੁਣ ਜਿਹੜੀ ਗੱਲ ਕਰਨੀ ਆ।
ਮੰਮੀ ਹੁਣੀ ਕਿਉਂ ਗੱਲ ਕਰਨਗੇ ਜਦੋਂ ਮੈਂ ਗੱਲ ਕਰਨ ਡਿਆ ਵਾਂ?
ਮੈਂ ਤੈਨੂੰ ਮੈਂ ਨਾ ਮੈਂ ਜਾਣ ਦੇਣਾ ਹੀ ਘਰੋਂ, ਮੈਂ ਬੇਜੋਰ ਹੋ ਕੇ ਜਾਣਾ, ਬੇਸ਼ੱਕ ਜਾਓ।
ਮੰਮੀ, ਆਪਾਂ ਤਾਂ ਚੱਲੇ ਆ, ਵੱਖ ਕਰਨਾ ਵੱਖ ਕਰ ਦੋ, ਉਹ ਦੇਣਾ ਦੇ ਦਿਓ, ਨਹੀਂ ਦੇਣਾ ਨਾ ਦਿਓ, ਕੋਈ ਗੱਲ ਨਹੀਂ, ਨਾ ਦਿਓ।
ਮਿਲਣਾ ਤੈਨੂੰ ਕੱਖ ਨਹੀਂ ਇੱਥੋਂ ਫਿਰ। ਜਾਓ ਦਿਨ ਨਿਕਲੋ ਬਾਹਰ ਫਿਰ।
ਮੈਂ ਆਪਣੀ ਨੌਕਰੀ ਕਰਨਾ, ਮੈਂ ਕਰ ਲੂੰਗਾ।
ਜਾ।
ਦੀਪ, ਚੰਗੀ ਤਰ੍ਹਾਂ ਵੇਖ ਲਾ, ਸਾਰੇ ਪ੍ਰੂਫ ਪੂਰੇ ਹੀ ਆ ਨਾ?
ਹਾਂਜੀ। ਨਹੀਂ ਨਹੀਂ, ਪੂਰੇ ਹੀ ਆ ਸਾਰੇ ਪ੍ਰੂਫ। ਤੇ ਚੰਗਾ ਹੋਇਆ ਪਹਿਲਾਂ ਪਹਿਲਾਂ ਮੰਗਾ ਲਏ ਮੰਮੀ ਹੁਣਾਂ ਕੋਲ।
ਉਹ ਨਹੀਂ, ਵਧੀਆ ਕੀਤਾ ਵਾ, ਕਿਉਂਕਿ ਹੁਣ ਦੇਣ ਆਉਂਦੇ ਨਾ, ਮੰਮੀ ਨੂੰ ਪਤਾ ਲੱਗ ਜਾਣਾ।
ਹਾਂਜੀ।
ਆਪਾਂ ਚੁੱਪ ਕਰਕੇ ਜਾ ਕੇ ਨਾ ਐਡਮਿਸ਼ਨ ਕਰਵਾ ਆਈਏ ਜਾ ਕੇ।
ਹਾਂਜੀ, ਚਲੋ ਮੈਂ ਤੇ ਤਿਆਰ ਹੀ ਆ, ਚੱਲੀਏ ਫਿਰ ਆਪਾਂ ਹੁਣ।
ਚੱਲਦੇ ਆ ਬਸ, ਚਲੀਏ ਫਿਰ, ਬਸ ਚਲੀਏ।
ਸੰਦੀਪ, ਕੀ ਗੱਲਾਂ ਹੋਣ ਡਈਆਂ ਵਾ?
ਕੁਝ ਨਹੀਂ ਮੰਮੀ, ਐਡਮਿਸ਼ਨ ਕਰਾਉਣ ਚੱਲੇ ਸੀ ਸੰਦੀਪ ਦੀ।
ਬਹੁਤ ਆਖਰ ਪਾਈ ਤੁਹਾਡੀ ਐਡਮਿਸ਼ਨ ਨੂੰ ਤੁਹਾਡੀ ਨੂੰ ਕਿਤੇ।
ਮੰਮੀ, ਤੁਹਾਨੂੰ ਮੈਂ ਕਿਹਾ ਤਾਂ ਹੈਗਾ, ਕਰਾਉਣੀ ਤੇ ਪੈਣੀ ਸੀ।
ਮੈਂ ਤੈਨੂੰ ਕਿਹਾ ਵੀ ਨਹੀਂ ਅਸੀਂ ਜਾਣ ਦੇਣੀ, ਪੜਨ ਨਹੀਂ ਜਾਣਦੇ, ਤੇ ਤੂੰ ਕਿਸ ਤਰ੍ਹਾਂ ਬੇਜੋਰ ਰਹੋ ਚੱਲ ਜਾਏਗਾ ਸਾਡੇ ਤੋਂ।
ਮੰਮੀ, ਇਹ 'ਚ ਜ਼ੋਰ ਨਾਲ ਤੇ ਕੋਈ ਗੱਲ ਨਹੀਂ ਆ, ਤੇ ਉਹਨਾਂ ਨੂੰ ਹਾਂ ਕੀਤੀ ਆ ਤੇ ਭਰਾਉਣਾ ਤੇ ਪੈਣਾ ਹੀ ਆ ਕੁੜੀ ਨੂੰ।
ਮੈਂ ਕਿਹਾ ਮੈਂ ਨਾ ਮੈਂ ਘਰੋਂ ਨਿਕਲਣ ਦੇਣਾ ਹੀ ਤੇ ਨਾ ਮੈਂ ਜਾਣ ਦੇਣਾ ਹੀ ਇਹਨੂੰ।
ਫਿਰ ਮੰਮੀ ਵਿਆਹ ਹੀ ਨਾ ਕਰਦੇ।
ਤੇ ਜੇ ਜ਼ਰੂਰੀ ਪੜ੍ਹਨ ਤੇ ਜਾ ਪੇਕਿਆਂ ਨੇ ਚੱਲ ਜਾ, ਸਿੱਧੀ ਜਿਹੜੀ ਗੱਲ ਵਾ।
ਉਹ ਕਿਉਂ ਪੇਕਿਆਂ ਚੱਲ ਜੇ? ਮੰਮੀ ਦੱਸੋ ਭਲਾ, ਕਿਉਂ ਪੇਕਿਆਂ ਚੱਲ ਜੇ ਜਦੋਂ ਵਿਆਹੀ ਇੱਥੇ ਆ ਤੇ?
ਹਾਂ, ਵਿਆਹੀ ਇੱਥੇ ਤੇ ਤਾਂ ਇਹਨੂੰ ਇਹਨੂੰ ਹੁਣ ਬਾਹਰ ਹੀ ਕੱਢ ਛੱਡ ਹੁਣ ਵਿਆਹੀ ਇੱਥੇ ਆ ਤੇ।
ਉਹ ਆਪਣਾ ਕੰਮ ਕਰਕੇ ਜਾਇਆ ਕਰੂਗੀ, ਠੀਕ ਹੈ ਨਾ?
ਮੈਂ ਕਿਹਾ ਜੇ ਤੂੰ ਇਹ ਇਹ ਗੱਲ ਤੇ ਆਇਆ ਵਾ ਨਾ ਤੇ ਬੇਦਖਲ ਤੁਹਾਨੂੰ ਕਰਕੇ ਮੈਂ ਬਾਹਰ ਬਾਹਰ ਕੱਢਣਾ ਵਾ ਦੋਵਾਂ ਨੂੰ, ਤੁਹਾਨੂੰ ਫੇਰ ਨਾ ਆਖਿਓ, ਫੇਰ ਘਰ ਨਾ ਲੱਭਦਾ ਰਹੀ ਕੁਛ ਵੀ ਇੱਥੇ।
ਉਦੋਂ ਤੁਸੀਂ ਜਾ ਕੇ ਉਦੋਂ ਜਾ ਕੇ ਸੱਜ ਕੇ ਬਹਿ ਗਏ ਸੀ ਕਿ ਹਾਂ ਕੋਈ ਗੱਲ ਨਹੀਂ, ਵਿਆਹ ਕਰ ਦੋ, ਅਸੀਂ ਪੜ੍ਹਾ ਦਾਂਗੇ ਕੁੜੀ ਨੂੰ।
ਸਾਰੀ ਦੁਨੀਆ ਸੱਜ ਕੇ ਬਹਿੰਦੀ, ਮੈਂ ਕਿਹਾ ਅਸੀਂ ਇਕੱਲੇ ਨਹੀਂ ਬੈਠੇ ਜਾ ਕੇ।
ਮੰਮੀ ਤਾਂ ਬੇਦਖਲ ਨਹੀਂ ਕਰ ਸਕਦੀ, ਠੀਕ ਹੈ ਨਾ? ਮੇਰਾ ਵੀ ਘਰ 'ਚ ਹਿੱਸਾ ਹੈਗਾ ਵਾ।
ਤੈਨੂੰ ਹਿੱਸਾ ਚੰਗੀ ਤਰ੍ਹਾਂ ਦੇ ਕੇ ਤੋਰੂੰਗੀ ਚੰਗੀ ਤਰ੍ਹਾਂ।
ਇਹ ਗੱਲਾਂ ਨਹੀਂ ਚੰਗੀਆਂ ਹੁੰਦੀਆਂ, ਸਿਆਣੇ ਹੋ ਨਾ।
ਮੈਂ ਕਿਹਾ ਤੂੰ ਮੈਂ ਤੈਨੂੰ ਪਹਿਲਾਂ ਤੈਨੂੰ ਦੱਸਤਾ ਆਪਣੀ ਗੱਲ ਤੈਨੂੰ ਮੈਂ ਸਿਆਣੀ ਕੀਤੀ ਆ ਮੈਂ।
ਮੇਰੀ ਮੇਰੀ ਗੱਲ ਸੁਣੋ, ਸਿਆਣੇ ਤੇ ਸਿਆਣਿਆਂ ਦੀ ਗੱਲਾਂ ਕਰੋ, ਸਿਆਣੀ ਗੱਲ ਕਰੋ ਨਾ, ਅਗਲੀ ਤੋਰੋ।
ਨਹੀਂ, ਕਿਹੜੀ ਨੂੰਹ ਧੀ ਜਾਣ ਡਈ ਬਾਹਰ? ਕੋਈ ਜਾਂਦੀ ਆ ਕੋਈ? ਦੱਸਾਂ ਪਹਿਲਾਂ ਮੈਨੂੰ ਕੌਣ ਜਾਣ ਡਈ ਆ?
ਸਾਰਿਆਂ ਨੂੰ ਜਾਂਦੀਆਂ, ਕਿਉਂ ਨਹੀਂ ਜਾਂਦੀਆਂ?
ਕਿਹੜੀ ਸਾਡੇ ਘਰਾਂ ਚ ਗਈ ਆ?
ਪੜ੍ਹੀਆਂ ਲਿਖੀਆਂ ਕੁੜੀਆਂ ਅੱਜ ਕੱਲ੍ਹ ਸਾਰੀਆਂ ਹੀ।
ਪੜ੍ਹੀ ਲਿਖੀ ਸੁਆਹ ਪੜ੍ਹੀ ਲਿਖੀ ਆ ਇਹ।
ਉਹ ਪੜ੍ਹੀ ਤਾਂ ਉਹ ਭਰਾਉਣ ਡਿਆ ਉਹਨੂੰ ਕਿ ਪਾਸੇ ਲੱਗ ਜੂਗੀ।
ਮੈਂ ਨਹੀਂ ਪੜ੍ਹਨ ਜਾਣਾ, ਮੇਰੀ ਸਿੱਧੀ ਗੱਲ ਜੋ ਮੈਂ ਨਹੀਂ ਜਾਣ ਦੇਣਾ ਪੜ੍ਹਨ। ਜੇ ਜ਼ਰੂਰੀ ਪੜ੍ਹਾਉਣੀ ਆ ਤੇ ਇਹਨੂੰ ਇਹਨੇ ਪੇਕੇ ਘਲਾ ਉੱਥੇ, ਜੋ ਮਰਜ਼ੀ ਕਹਿੰਦਾ ਰਹਿ ਜਾ ਕੇ।
ਤੇ ਮੈਂ ਮੈਂ ਕੀ ਜਵਾਬ ਦੇਵਾਂ ਆਪਣੇ ਸਹੁਰੇ?
ਮੈਂ ਪਿੰਡ ਫੋਨ ਕਰ ਦਿੰਦੀ ਫਿਰ ਮੰਮੀ ਨੂੰ।
ਨਹੀਂ, ਤੂੰ ਫੋਨ ਨਹੀਂ ਕਰਨਾ ਪੈਂਦਾ, ਠੀਕ ਹੈ ਨਾ?
ਕਰਦੇ ਬੇਸ਼ੱਕ ਕਰਦੇ ਆਹ।
ਚੱਲ ਚਲੀਏ ਮੇਰੇ ਨਾਲ, ਉੱਠ ਚਲੀਏ।
ਜੇ ਦਲਜੀਤ ਤੂੰ ਤੈਨੂੰ ਇਹ ਗੱਲ ਤੇ ਆਇਆ ਵਾ ਨਾ, ਘਰੋਂ ਤੈਨੂੰ ਕੱਖ ਮਿਲਣਾ ਨਹੀਂ ਤੇ ਸਹੁਰਿਆਂ ਕੋਲ ਜਾ ਕੇ ਹਿੱਸਾ ਨਹੀਂ ਫਿਰ ਹੁਣ।
ਮੰਮੀ, ਉਦੋਂ ਸਹੁਰੇ ਨੂੰ ਹਾਂ ਕੀਤੀ ਤੁਸੀਂ, ਕਿਉਂ ਨਹੀਂ ਮਿਲਣਾ ਹਿੱਸਾ ਮੈਨੂੰ?
ਮੈਂ ਲਿਖ ਕੇ ਨਹੀਂ ਦੇਤਾ ਸਹੁਰਿਆਂ ਨੂੰ ਵੀ ਮੈਂ ਜ਼ਰੂਰੀ ਇਹਨੂੰ ਮੈਂ ਪੜ੍ਹਾਉਣਾ ਵਾ ਇਹਨੂੰ।
ਤੇ ਮੈਂ ਲਿਖ ਕੇ ਦਿੱਤਾ, ਮੇਰੀ ਜ਼ੁਬਾਨ ਹੈਗੀ ਆ।
ਤੇ ਜਾ ਪੜ੍ਹਾ ਲੈ ਫਿਰ ਜਾ ਕੇ।
ਮੰਮੀ ਜੀ ਨਾ ਏਦਾਂ ਕਰੋ,
ਤੇ ਭਰਾਉਣ ਚੱਲਿਆ ਮੈਂ ਤੇ।
ਮੈਂ ਤੈਨੂੰ ਘਰੋਂ ਵੀ ਨਹੀਂ ਦੇਣਾ ਤੈਨੂੰ ਕੱਖ ਵੀ ਤੇ ਤੈਨੂੰ ਬਾਹਰੋਂ ਵੀ ਕੱਖ ਨਹੀਂ ਮਿਲਣਾ,
ਨਾ
ਕੋਈ ਗੱਲ ਨੀ, ਮੈਂ ਨੌਕਰੀ ਕਰਨ
ਸਿੱਧੀ ਜਿਹੜੀ ਗੱਲ
ਕਰੋ ਮੰਮੀ ਜੀ
ਡਿਆ ਨਾ,
ਆ।
ਏਦਾਂ।
ਮੈਨੂੰ ਪੈਸੇ ਆਉਂਦੇ ਆ, ਇਹ ਗੱਲ ਵਾ।
ਕਿੰਨਾ ਕਿੰਨਾ ਕੁ ਚਿਰ ਆਉਣੇ ਆ?
ਤੇ
ਚੱਲ ਤੁਸੀਂ ਚੁੱਪ ਕਰੋ।
ਇੰਨਾ ਮਾਣ ਨਾ ਕਰ ਪੈ ਇਹਨਾਂ ਨੌਕਰੀ ਦਾ, ਇਹ ਕੋਈ ਪਤਾ ਨਹੀਂ ਨੌਕਰੀ ਦਾ ਕੋਈ ਪਤਾ ਨਹੀਂਗਾ।
ਮੇਰੀ ਨੌਕਰੀ ਮੈਂ ਕਿਹੜੀ ਗੱਲੋਂ, ਸਰਕਾਰੀ ਨੌਕਰੀ ਵੀ ਆ।
ਹਾਂ, ਤੇ ਤੈਨੂੰ ਜੰਮਿਆ ਪਾਲਿਆ, ਤੈਨੂੰ ਪਤਾ ਪੜਾਇਆ, ਤੈਨੂੰ ਪੜ੍ਹਾ ਕੇ ਤੈਨੂੰ ਸਰਕਾਰੀ ਨੌਕਰੀ ਤੇ ਲਵਾਇਆ ਵੀ ਤੂੰ ਇਹ ਇਹ ਗੱਲੋਂ ਸਾਨੂੰ ਧੱਕੇ ਦੇਣ ਡਿਆ ਵਾ ਹੁਣ?
ਮੈਂ ਤੁਹਾਡੀ ਕਦਰ ਕਰਦਾ ਹੀ ਆ, ਨਹੀਂ ਕਰਦਾ ਦੱਸੋ?
ਹੈਂ, ਕਾਹਦੀ ਕਦਰ ਕਰਨ ਡਿਆ ਵਾਂ? ਜਦੋਂ ਤੂੰ ਮਾਂ ਦੀ ਮੰਨਣ ਇੱਕ ਨਹੀਂ ਡਿਆ ਤਾਂ ਤੂੰ ਕਹਿੰਦੀ ਕਦਰ ਮੇਰੀ ਕਾਹਦੀ ਕਰਨ ਡਿਆ ਵਾ?
ਉਹ ਜਦੋਂ ਜਦੋਂ ਉਹਨਾਂ ਧੱਕਾ ਕਰਦੇ, ਮੈਂ ਧੱਕਾ ਹੁੰਦਾ ਨਹੀਂ ਵੇਖ ਸਕਦਾ।
ਤੂੰ ਜਾ ਤੇ ਬੇਸ਼ੱਕ ਫੋਨ ਕਰ ਦੇ, ਮੈਂ ਉਹਨਾਂ ਕੋਲ ਡਰਦੀ ਨਹੀਂ ਉਹਨਾਂ ਕੋਲ।
ਚੱਲ ਤੁਸੀਂ ਚੁੱਪ ਕਰੋ, ਮੰਮੀ ਹੁਣੀ ਆ ਕੇ ਆਪੇ ਗੱਲ ਕਰ ਲੈਣਗੇ।
ਕਰ ਲੈਣੀ ਹੁਣ ਜਿਹੜੀ ਗੱਲ ਕਰਨੀ ਆ।
ਮੰਮੀ ਹੁਣੀ ਕਿਉਂ ਗੱਲ ਕਰਨਗੇ ਜਦੋਂ ਮੈਂ ਗੱਲ ਕਰਨ ਡਿਆ ਵਾਂ?
ਮੈਂ ਤੈਨੂੰ ਮੈਂ ਜਾਂ- ਨਾ ਮੈਂ ਜਾਣ ਦੇਣਾ ਹੀ ਘਰੋਂ ਹੀ, ਮੈਂ ਬੇਜੋਰ ਹੋ ਕੇ ਜਾਣਾ, ਬੇਸ਼ੱਕ ਜਾਓ।
ਮੰਮੀ ਆਪਾਂ ਤਾਂ ਚੱਲੇ ਆ, ਵੱਖ ਕਰਨਾ ਵੱਖ ਕਰ ਦੋ, ਉਹ ਦੇਣਾ ਦੇ ਦਿਓ, ਨਹੀਂ ਦੇਣਾ ਨਾ ਦਿਓ, ਕੋਈ ਗੱਲ ਨਹੀਂ, ਨਾ ਦਿਓ।
ਮਿਲਣਾ ਤੈਨੂੰ ਕੱਖ ਨਹੀਂ ਇੱਥੋਂ ਫਿਰ। ਜਾਓ ਦਿਨ ਨਿਕਲੋ ਬਾਹਰ ਫਿਰ, ਜਾਂ ਕਰਦਾ ਰਹਿ ਜਾ ਕੇ।
ਮੈਂ ਆਪਣੀ ਨੌਕਰੀ ਕਰਨਾ, ਮੈਂ ਕਰ ਲੂੰਗਾ। ਆਹ ਚੰਗੀ ਗੱਲ ਵਾ ਯਾਰ, ਘਰ 'ਚ ਰੱਫੜ ਪਾ ਕੇ ਜਾਣਾ ਤੇ ਕੀ ਜਾਣਾ ਦੱਸ ਭਲਾ।
ਚੱਲ ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਰਹਿਣ ਦਿੰਨੇ ਆ। ਮੇਰਾ ਤੇ ਆਪ ਨਹੀਂ ਦਿਲ ਕਰਨ ਡਿਆ ਹੁਣ।
ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ, ਤੇਰੀ ਮੰਨਾਂ ਤਾਂ ਮਾਰਾਂ ਵਾਂ, ਜੇ ਮੰਮੀ ਦੀ ਨਾ ਮੰਨਾਂ ਤਾਂ ਮਾਰਾਂ ਮੈਂ, ਮੈਂ ਕਿੱਧਰ ਜਾਵਾਂ ਦੱਸ?
ਘਰ ਸਿੱਧਾ ਕਪੱਤ ਰਿਹਾ ਤੇ ਫਿਰ ਪੜਨ ਦਾ ਕੀ ਫਾਇਦਾ ਮੇਰਾ?
ਜਾਊਗਾ ਪਤਾ ਨਹੀਂ ਘਰ ਦਾ ਬੁਰਾ ਹਾਲ ਹੀ ਆ। ਮੰਮੀ ਦਾ ਵੀ ਔਖਾ ਹੀ ਆ। ਕੋਈ ਗੱਲ ਨਹੀਂ, ਅੱਜ ਤੂੰ ਰਹਿਣ ਦੇ, ਆਪਣੇ ਨਾ ਕਾਗਜ਼ ਪੱਤਰ ਪੂਰੇ ਰੱਖ। ਅੱਜ ਨਾ ਇਹਨਾਂ ਨਾਲ ਮੈਨੂੰ ਨਿਬੇੜਾ ਕਰ ਲੈਂਦੇ, ਕੱਲ ਚੱਲਾਂਗੇ ਆਪਾਂ।
ਪਤਾ ਨਹੀਂ ਮੰਮੀ ਮੰਨਦੇ ਕਿਉਂ ਨਹੀਂ ਆ। ਜੇ ਮੰਮੀ ਦੀ ਆਪਣੀ ਕੁੜੀ ਨੇ ਪੜਨਾ ਹੁੰਦਾ ਤੇ ਉਹਨੂੰ ਵੀ ਤੇ ਪੜਾਉਣਾ ਸੀ ਨਾ ਉਹਨਾਂ ਨੇ।
ਉਹਨੂੰ ਭਰਾਉਂਦੇ ਰਹੇ ਸੀ, ਕਿਉਂ ਨਹੀਂ ਭਰਾਇਆ? ਉਹਨੂੰ ਵੀ ਭਰਾਇਆ ਵਾ, ਜਾਂਦੀ ਰਹੀ ਕਾਲਜੋਂ ਵੀ।
ਜਿੱਦਾਂ ਦੀ ਉਹ ਵਾ ਉਦਾਂ ਦੀ ਮੈਂ ਵਾ।
ਇਹ ਸਮਝੇ ਤਾਂ ਹੀ ਆ ਕੋਈ ਨਹੁੰ ਸਮਝਦੀ ਆ, ਕੁੜੀ ਨਹੀਂ ਨਾ ਸਮਝਦੀ।
ਹੁਣ ਦੀਦੀ ਵੀ ਤੇ ਮੰਨਦੇ ਹੀ ਆ, ਭਾਜੀ ਵੀ ਮੰਨਦੇ ਆ, ਮੰਮੀ ਨੂੰ ਪਤਾ ਨਹੀਂ ਕੀ ਗੱਲ ਵਾ।
ਕੀ ਪਤਾ ਦੀਦੀ ਵੀ ਮੰਨਦੇ ਆ ਕਿ ਨਹੀਂ ਮੰਨਦੇ, ਦੀਦੀ ਕੋ ਕਹੀ ਨਹੀਂ ਜਾਣੀ ਮੰਮੀ ਨੂੰ।
ਮੇਰੇ ਸਾਹਮਣੇ ਤੇ ਕਹਿੰਦੇ ਨਹੀਂ ਕੁਝ ਵੀ।
ਸਾਡੇ ਸਾਹਮਣੇ ਚੰਗੇ ਆ, ਲਵਲੀ ਵੀ ਚੰਗਾ ਵਾ, ਰੁਪਿੰਦਰ ਭਾਬੀ ਵੀ ਚੰਗੀ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਤੂੰ ਆ ਕਾਗਜ਼ ਰੱਖ, ਇਹਨਾਂ ਨਾਲ ਮੈਂ ਗੱਲ ਕਰਦਾ ਜਾ ਕੇ। ਅੱਜ ਕੋਈ ਨਾ ਕੋਈ ਗੱਲ ਨਿਬੇੜਾ ਹੋਊਗਾ ਕਿਸੇ ਨਾ ਕਿਸੇ ਪਾਸੇ, ਜਾਂ ਫਿਰ ਵੱਖਰੇ ਹੋਵਾਂਗੇ ਜਾਂ ਫਿਰ ਜਾਵਾਂਗੇ।
ਚਲੋ ਤੁਸੀਂ ਲੜਿਓ ਨਾ, ਲੜਿਓ ਨਾ, ਕੋਈ ਗੱਲ ਨਹੀਂ, ਹੌਸਲੇ ਨਾਲ ਗੱਲ ਕਰਿਓ।
ਨਹੀਂ ਨਹੀਂ, ਕੋਈ ਗੱਲ ਨੀ, ਮੈਂ ਗੱਲ ਕਰਕੇ ਆਉਣਾ ਉਹਨਾਂ ਨਾਲ।
ਆਹ ਚੰਗਾ ਕਪੱਤ ਪਿਆ ਵਾ, ਨਾ ਮੰਮੀ ਮੰਨਣ ਡੇ ਆ। ਜੇ ਹੁਣ ਇਹ ਮੰਨ ਗਏ ਸੀ ਤੇ ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ ਵਾ, ਕਿਹਦੀ ਚੁੱਕਣਾ ਚ ਆਏ ਆ ਮੰਮੀ। ਪਹਿਲਾਂ ਤਾਂ ਬੜਾ ਕਹਿੰਦੇ ਸੀ ਕੋਈ ਗੱਲ ਨਹੀਂ ਪੜਾਵਾਂਗੇ। ਚਲੋ ਵੇਖਦੇ ਆ ਫਿਰ ਕੀ ਬਣਦਾ ਵਾ।
ਦੀਦੀ
ਰੁਪਿੰਦਰ ਵਾ, ਆ ਜਾ ਰੁਪਿੰਦਰ, ਇੱਥੇ ਹੀ ਆ।
ਆ ਗਈ ਜੇ। ਕੀ ਕਰਨ ਦੇ? ਮੈਂ ਤੇ ਬਾਹਰ ਲੱਭਦੀ ਆਈ ਤੁਹਾਨੂੰ।
ਕੋਹ ਵੀ ਨੀ ਰੁਪਿੰਦਰ, ਫੁਲਕੇ ਲਾਉਣ ਡਈ ਸੀ, ਹੋਰ ਮੈਂ ਕੀ ਕਰਨਾ ਸੀਗਾ।
ਹਾਂ, ਅੱਛਾ ਅੱਛਾ।
ਤੇ ਤੂੰ ਕਰਦੀ ਆਈ ਏ?
ਮੈਂ ਵੀ ਕੀ ਕਰਨਾ ਵਾ, ਬਸ ਇਹੀ ਕੰਮ ਧੰਦਾ ਹੀ ਤੁਹਾਨੂੰ ਪਤਾ ਹੀ ਆ। ਰੋਟੀ ਪਾਣੀ ਪਕਾ ਕੇ ਤੇ ਹੁਣੇ ਵਿਹਲੀ ਹੋਈ ਸੀ ਤੇ ਮੈਂ ਚੱਲ ਤੁਹਾਡੇ ਵੱਲ ਜਾਨੀ, ਤੁਸੀਂ ਆਏ ਨਹੀਂ, ਕਿੰਨੇ ਦਿਨ ਹੋ ਗਏ ਆ।
ਨਹੀਂ, ਤੂੰ ਤੇ ਵਿਹਲੀ ਹੋਈ ਤੇ ਉਹ ਕਰਨ ਡਈ ਏ?
ਉਹਨੇ ਦੀਦੀ ਕੀ ਕਰਨਾ ਵਾ, ਸਾਰਾ ਦਿਨ ਵਿਹਲੀ।
ਰੁਪਿੰਦਰ, ਹੁਣ ਵੀ ਉਹ ਵਿਹਲੀ, ਤੇ ਜਦੋਂ ਉਹ ਅਜੇ ਉਹਨੇ ਕਾਲਜ ਜਾਣ ਦੀ ਜਿੱਦ ਫੜੀ ਆ, ਤੇ ਜੇ ਉਹ ਜਾਣ ਡੈ ਪਈ ਤੇ ਫੇਰ ਤਾਂ ਉਹਨੇ ਬਿਲਕੁਲ ਨਹੀਂ ਕੱਖ ਵੀ ਕਰਿਆ ਕਰਨਾ, ਤੇ ਸਾਰਾ ਕੰਮ ਤੂੰ ਹੀ ਕਰਿਆ ਕਰੇਂਗੀ ਫਿਰ।
ਐਸੇ ਗੱਲ ਦਾ ਦੀਦੀ ਰਫੜ ਪਿਆ ਵਾ, ਤਾਂ ਹੀ ਤੇ ਮੈਂ ਤੁਹਾਡੇ ਵੱਲ ਆਈ ਆ ਕਿ ਕੋਈ ਨਾ ਕੋਈ ਸਕੀਮ ਲੈ ਕੇ ਆਉਣੀ ਆ।
ਸੱਚੀ ਮੈਂ ਤੇ ਆਪ ਘਰ ਦੇ ਵਿੱਚ ਬਿਪਤਾ 'ਚ ਪਈ ਆ। ਜੇ ਮੰਮੀ ਨਾਲ ਗੱਲ ਕਰਦੀ ਆ, ਉਹ ਵੀ ਬਸ ਏਦਾਂ ਹੀ ਹਾਂ ਹੂੰ ਕਰਕੇ ਤੇ ਬਸ ਸਾਰ ਛੱਡਦੀ ਆ, ਤੇ ਜੇ ਇਹਨਾਂ ਨਾਲ ਕਰਦੀ ਆ ਤੇ ਇਹ ਬਸ ਭਰਾ ਦੇ ਹੋਏ ਮਰ ਚੱਲੇ ਨਾ, ਮੇਰਾ ਭਰਾ ਵਾ, ਮੇਰੀ ਭਰਜਾਈ ਆ।
ਨਹੀਂ ਤੇ ਇਹਨੂੰ ਇਹ ਨਹੀਂ ਦੇਖਦਾ ਵੀ ਉਹਨੇ ਕਿੱਦਾਂ ਮਗਰ ਲਾਇਆ ਵਾ ਉਹਨੂੰ, ਉਹ ਹਰ ਇੱਕ ਗੱਲ ਉਹਦੀ ਮੰਨਦਾ ਵਾ, ਤੇ ਕੀ ਗੱਲ ਇਹ ਨਹੀਂ ਤੇਰੀਆਂ ਮੰਨ ਸਕਦਾ?
ਨਾ। ਮੰਨਦੇ ਨਹੀਂ ਆ ਨਾ, ਮੰਨਣ ਤੇ ਫਿਰ ਵਾ ਨਾ, ਉਹਨੇ ਤਾਂ ਪੂਰਾ ਮਗਰ ਲਾਇਆ ਵਾ ਉਹਨੂੰ। ਨਾਲੇ ਦੀਦੀ ਮੇਰੀ ਸੁਣੋ ਗੱਲ, ਗੱਲ ਕਰਨ ਨੂੰ ਤੇ ਦਿਲ ਨਹੀਂ ਕਰਦਾ ਹੈਗਾ। ਹੁਣ ਵੇਖੋ ਉਹ ਵੀ ਡਿਊਟੀ ਤੇ ਜਾਂਦਾ, ਜੇ ਇਹ ਵੀ ਪੜਨ ਡੈ ਪਈ, ਇਹਨੇ ਵੀ ਆਪਣੀ ਨੌਕਰੀ ਕਰਨ ਲੱਗ ਪੈਣਾ, ਤੇ ਇਹਨਾਂ ਨੇ ਕਿੱਧਰ ਨੂੰ ਜਾਣਾ ਵਾ? ਹੁਣ ਤਾਂ ਸਾਂਝੇ ਘਰੋਂ ਲਾਈ ਜਾਂਦੇ ਆ।
ਰੁਪਿੰਦਰ, ਮੈਂ ਤੇ ਕਹਿੰਦੀ ਨਹੀਂ ਵੀ ਆਖਣਾ ਵਾ ਵੀ ਸਾਡੇ ਘਰ ਜੋ ਮਰਜ਼ੀ ਹੁੰਦਾ ਰਵੇ ਤੇ ਇਹ ਕਾਹਤੋਂ ਵਿੱਚ ਹਨਾ ਦਖਲਅੰਦਾਜ਼ੀ ਕਰਦੀ ਹੈ, ਪਰ ਤਰਸ ਓਦਾਂ ਨਾ ਮੈਨੂੰ ਵੀ ਬੜਾ ਆਉਂਦਾ ਵਾ ਤੁਹਾਡਾ।
ਨਾ।
ਤੁਸੀਂ ਦੋਵਾਂ ਜਣਿਆਂ ਨੇ ਨਾ ਇਦਾਂ ਹੀ ਰਹਿ ਜਾਣਾ ਵਾ।
ਦੀਦੀ ਹੁਣ ਅਸੀਂ ਤੇ ਮੈਂ ਤੇ ਬਥੇਰੀ ਵਾਹ ਪੇਸ਼ ਲਾਉਂਦੀ ਆ, ਬੜਾ ਇਹਨਾਂ ਨੂੰ ਸਮਝਾਉਂਦੀ ਆ ਵੀ ਹੁਣ ਹੀ ਘਰ ਵੱਲ ਵੇਖ ਲਓ, ਮੁੜ ਕੇ ਤੁਸੀਂ ਪਛਤਾਓਗੇ। ਹੁਣ ਤੇ ਸਾਂਝੇ ਘਰੋਂ ਸਾਰਾ ਕੁਝ ਚੱਲੀ ਜਾਂਦਾ ਵਾ, ਤੇ ਉਹਨਾਂ ਨੇ ਆਪਣੇ ਸੈੱਟ ਹੋ ਜਾਣਾ ਵਾ, ਤੇ ਇਹਨਾਂ ਨੇ ਬਸ ਰਹਿਣਾ ਗੋਹੇ ਕੂੜੇ ਜੋਗੇ।
ਰੁਪਿੰਦਰ, ਤੂੰ ਇਦਾਂ ਕਰ, ਜੇ ਲਵਲੀ ਨਹੀਂ ਨਾ ਤੇਰੀ ਮੰਨਣ ਡਿਆ ਤੇ ਤੂੰ ਨਾ ਚਾਚੀ ਨੂੰ ਆਪਣੇ ਵੱਲ ਦੀ ਕਰ, ਫੇਰ ਇਹ ਗੱਲ ਬਣਨੀ ਆ। ਜੇ ਚਾਚੀ ਨਾ ਨਾ ਮੰਨੀ ਤੇ ਸਮਝ ਲਾ ਕਿ ਕਿਸੇ ਨੇ ਵੀ ਨੀਗਾ ਮੰਨਣਾ, ਫੇਰ ਤੇ ਲਵਲੀ ਦੀ ਵੀ ਨੀਗੀ ਚੱਲਣੀ ਹੈਗੀ। ਤੇ ਤੂੰ ਇਦਾਂ ਕਰ ਵੀ ਮਾਤਾ ਨੂੰ ਮਗਰ ਲਾ ਆਪਣੇ, ਜੇ ਉਹ ਤੇਰੇ ਵੱਲ ਹੋ ਗਈ ਨਾ ਤੇ ਫੇਰ ਤੇਰੀ ਸਕੀਮ ਕਾਮਯਾਬ ਹੋ ਜਾਣੀ ਹੈ।
ਹੂੰ ਨਹੀਂ ਦੀਦੀ, ਹਾਂ ਵਾਲੀ ਗੱਲ ਤਾਂ ਨਾ ਤੁਸੀਂ ਸੱਚੀ ਬੜੀ ਵਧੀਆ ਕੀਤੀ ਆ, ਤੇ ਮੇਰੇ ਮੰਨਣ ਵਿੱਚ ਵੀ ਆ ਗਈ ਆ। ਹੁਣ ਇਦਾਂ ਹੀ ਕਰਦੀ ਆ, ਮੰਮੀ ਨੂੰ ਜੇ ਵੱਸ 'ਚ ਕਰੂੰਗੀ ਨਾ ਤੇ ਫੇਰ ਹੀ ਗੱਲ, ਕਿਉਂਕਿ ਮੰਮੀ ਦੀ ਤੇ ਘਰ ਦੇ ਵਿੱਚ ਚੱਲਣੀ ਆ।
ਤੂੰ ਬਸ ਨਾ ਮੰਮੀ ਮੰਮੀ ਕਰਦੀ ਰਿਹਾ ਕਰ ਉਹਨੂੰ, ਤੇ ਹਰ ਇੱਕ ਉਹਦੀ ਜਿਹੜੀ ਖੁਆਇਸ਼ ਹੈ ਨਾ ਪੂਰੀ ਕਰੀ ਜਾ, ਕਦੀ ਉਹਨੂੰ ਰੋਟੀ ਦੇ ਤੀ, ਕਦੀ ਕੁਛ ਦੇ ਤਾ, ਤੇ ਜਿਹੜੀ ਉਹ ਨਾ ਮੰਮੀ ਨੂੰ ਨਾ ਪੁੱਛਣ ਪੁੱਛੇ ਹੀ ਨਾ ਕੱਖ ਵੀ।
ਹੂੰ ਨਹੀਂ, ਇਦਾਂ ਹੀ ਕਰੂੰਗੀ।
ਆਹੋ, ਤੇ ਫੇਰ ਇਹ
ਮੈਂ ਤੇ ਤਾਂ ਹੀ ਮੈਨੂੰ ਤੇ ਆਪ ਕਿਸੇ ਗੱਲ ਦੀ ਸਮਝ ਨਹੀਂ ਸੀ ਲੱਗਣ ਦੀ, ਤੇ ਮੈਂ ਕਿਹਾ ਚੱਲ ਤੁਹਾਡੇ ਵੱਲ ਹੀ ਜਾਨੀ ਆ, ਤੇ ਕੀ ਪਤਾ ਤੁਸੀਂ ਕੋਈ ਗੱਲ ਦੱਸੋ ਨਾ।
ਤੇ ਚੱਲ ਕੋਈ ਨਹੀਂ, ਮੈਂ ਕਿਹੜੀ ਦੂਰ ਵਾਂ, ਤੇ ਤੂੰ ਆ ਜਾ ਕਰ ਇੱਧਰ।
ਪਤਾ ਨਾ ਗੱਲ ਕੀ ਆ ਦੀਦੀ, ਅੱਗੇ ਨਾ ਬੋਲਦੀ ਨਹੀਂ ਸੀ ਇੰਨਾ ਗਾੜੀ, ਹੁਣ ਤੇ ਪਰਸੋਂ ਚੌਥ ਦੀ ਨਾ ਮੰਮੀ ਦੇ ਗਾੜੀ ਬੋਲਣ ਵੀ ਲੱਗ ਪਈ ਆ।
ਨਹੀਂ, ਮੈਂ ਵੀ ਸੁਣਿਆ ਸੀ ਵੀ ਇੰਨੀ ਰੌਲੀ ਪੈਣ ਡਈ ਸੀ ਨਾ ਤੁਹਾਡੇ ਘਰ, ਤੇ ਮੈਂ ਆਖਾਂ ਵੀ ਦੱਸ ਅਸੀਂ ਤੇ ਅਜੇ ਤੱਕ ਇੰਨਾ ਬੋਲੀਆਂ ਨੀ ਗੀਆਂ ਹੈਗੀਆਂ, ਨਾ ਤੂੰ ਬੋਲੀ ਤੇ ਨਾ ਮੈਂ, ਤੇ ਇਹ ਨਵੀਂ ਆ ਗਈ ਆ ਵੇ, ਤੇ ਬੋਲਣ ਦਾ ਕਿਤੇ ਮਾਸਾ ਜਿੰਨਾ ਇਹਨੂੰ ਪਤਾ।
ਪਤਾ ਨਹੀਂ ਕਾਹਦੇ ਖੰਭ ਲੱਗ ਗਏ ਉਹਨੂੰ ਇੰਨੇ। ਆਹੋ। ਨਾ। ਹਾਲੇ ਦੀਦੀ ਬਾਹਾਂ 'ਚ ਚੂੜਾ ਪਾਇਆ ਵਾ, ਤੇ ਹੁਣੇ ਹੀ ਇਹ ਕੁਛ ਡੈ ਪਈ ਆ ਕਰਨ, ਤੇ ਜਦੋਂ ਸਾਡੇ ਵਾਰੇ ਹੋਣਾ ਵਾ ਉਦੋਂ ਇਹ ਕੀ ਕਰੂਗੀ?
ਇਹਨੇ ਤੁਹਾਨੂੰ ਟਿਕਣ ਨਹੀਂ ਦੇਣਾ।
ਨਾ।
ਤੇ ਨਾਲੇ ਅਜੇ ਕਹਿੰਦੀ ਮੈਂ ਪੜ੍ਹਨਾ ਵਾ, ਬੋਲਣ ਦੀ ਤੇ ਇਹਨੂੰ ਅਕਲ ਨਹੀਂ ਹੈਗੀ ਮਾਸਾ ਵੀ, ਤੇ ਪੜ੍ਹ ਕੇ ਇਹਨੇ ਕੀ ਕਰਨਾ ਵਾ ਭਲਾ?
ਮੈਨੂੰ ਤੇ ਉਹ ਸਮਝ ਨਹੀਂ ਲੱਗਦੀ ਖਰੇ ਕੀ ਮਗਰ ਪੜ ਕੇ ਆਈ ਹੈ ਤੇ ਕੀ ਨਹੀਂ ਏ।
ਚੱਲ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੂੰ ਨਾ ਇਦਾਂ ਹੀ ਕਰ ਜਿੱਦਾਂ ਤੈਨੂੰ ਮੈਂ ਕਿਹਾ ਵਾ।
ਨਾ। ਨਹੀਂ ਕੋਈ ਨਹੀਂ, ਜਿਹੜੀ ਤੁਸੀਂ ਸਕੀਮ ਦਿੱਤੀ ਹੈ ਨਾ, ਮੈਂ ਇਦਾਂ ਹੀ ਕਰਕੇ ਵੇਖੂੰਗੀ।
ਆਹ
ਜੇ ਤਾਂ ਹੋ ਗਈ ਕਾਮਯਾਬ ਤੇ ਫਿਰ ਕੋਈ ਨਹੀਂ, ਮੈਂ ਤੁਹਾਨੂੰ ਦੱਸੂੰਗੀ ਫਿਰ।
ਕੋਈ ਗੱਲ ਨਹੀਂ, ਆ ਜੀ ਤੂੰ।
ਆਹ ਤੇ
ਤੇ ਮੈਂ ਤਾਂ ਉੱਧਰ ਡਰਦੀ ਨਹੀਂ ਆਉਂਦੀ ਵੀ ਐਵੇਂ ਤੇਰੇ ਲਾਗੇ ਬਹਿ ਗਈ ਤੇ ਉਹਨੇ ਆਖਣਾ ਵਾ ਵੀ ਮੇਰੀਆਂ ਕਰਨ ਡਈ ਹੋਣੀ ਆ।
ਉਹ ਨਹੀਂ ਨਹੀਂ, ਕੋਈ ਨਹੀਂ, ਕੁਛ ਨਹੀਂ ਹੁੰਦਾ। ਹੁਣ ਆਪਣੇ ਭੈਣ ਭਰਾ ਦੇ ਘਰ ਹੀ ਜਾਣਾ ਵਾ, ਹੋਰ ਕਿੱਥੇ ਜਾਣਾ ਵਾ? ਆ ਜਾਇਆ ਕਰੋ ਤੁਸੀਂ, ਕੋਈ ਨਹੀਂ, ਟਾਈਮ ਕੱਢ ਕੇ।
ਚੱਲ ਕੋਈ ਨਹੀਂ, ਫੁਲਕੇ ਲੱਥਣ ਡੇ ਆ, ਖਾ ਲਾ ਰੋਟੀ।
ਆਹੋ ਨਹੀਂ ਨਹੀਂ, ਰੋਟੀ ਨਹੀਂ ਗੀ ਖਾਣੀ, ਮੈਂ ਰੋਟੀ ਪਕਾ ਕੇ ਤੇ ਉਦਾਂ ਹੀ ਛੱਡ ਕੇ ਆ ਗਈ ਆ, ਹੁਣ ਜਾ ਕੇ ਖਾਣੀ ਆ। ਤੇ ਕਰ ਲਓ ਤੁਸੀਂ।
ਚੱਲ ਠੀਕ ਆ, ਕੋਈ ਨਹੀਂ। ਚੱਲ ਜੋ ਮੈਂ ਚਾਹੁੰਦੀ ਸੀ ਨਾ ਉਹੀ ਹੀ ਹੋਣ ਡਿਆ ਵਾ। ਚਾਚੀ ਨੂੰ ਤੇ ਮੈਂ ਆਪਣੇ ਮਗਰ ਲਾਇਆ ਹੀ ਲਾਇਆ ਸੀ, ਤੇ ਹੁਣ ਇਹ ਵੀ ਮੈਡਮ ਆ ਗਈ ਹੈ। ਤੇ ਕੋਈ ਨਹੀਂ, ਤੂੰ ਆ ਜਿੰਨੀਆਂ ਸਕੀਮਾਂ ਲੈਣੀਆਂ ਲੈ, ਤੈਨੂੰ ਮੈਂ ਦਊ ਤੈਨੂੰ ਚੱਜ ਦੀਆਂ ਸਕੀਮਾਂ। ਹੁਣ ਤੀਜੀ ਨੂੰ ਆਪਣੇ ਵੱਲ ਦੀ ਕਰਨਾ ਵਾ, ਉਹ ਵੇਖਣਾ ਭਲਾ ਕੀ ਕਹਿੰਦੀ।
ਮੰਮੀ ਕੀ ਕਰਨ ਦੇ ਆ?
ਕੁਛ ਨਹੀਂ, ਮੈਂ ਦੁੱਧ ਗਰਮ ਕਰਨ ਡਈ।
ਅੱਛਾ, ਤੇ ਰੋਟੀ ਤੇ ਮੈਂ ਪਕਾ ਗਈ ਸੀ, ਤੇ ਚੱਲ ਹਾਵੀ ਮੈਂ ਆ ਕੇ ਕਰ ਲੈਣਾ ਸੀ ਜਿਹੜਾ ਰਹਿ ਗਿਆ ਸੀ।
ਤੇ ਕਿੱਥੋਂ ਆਈ ਆ ਤੂੰ? ਕਿੱਥੇ ਗਈ ਸੀ ਤੂੰ?
ਮੈਂ ਕਿੱਥੇ ਜਾਣਾ ਵਾ, ਉਹ ਮੈਂ ਤੇ ਜਰਾ ਕਿੱਧਰ ਗਈ ਸੀ ਬਾਹਰ ਨੂੰ, ਤੇ ਉਹ ਦਲਜਿੰਦਰ ਦਾ ਵੀ ਆਵਾਜ਼ਾਂ ਮਾਰਨ, ਉਹ ਕੰਮ ਹੀ ਉਹਨੂੰ ਜਰਾ ਕਦੇ ਉਹ ਡਈ ਸੀ ਸੱਦਣ, ਤੇ ਤਾਂ ਕਰਕੇ ਉਧਰ ਚਲ ਗਈ।
ਹੂੰ। ਅੱਛਾ, ਤੂੰ ਉੱਧਰ ਚੱਲ ਗਈ ਸੀ ਤੇ ਘਰ ਤਮਾਸ਼ਾ ਲਾ ਕੇ ਬੈਠੇ ਪੂਰਾ ਹੀ।
ਤਮਾਸ਼ਾ ਲਾਇਆ ਸੀ ਕਿਹੜੀ ਗੱਲੋਂ?
ਆਹ ਆਂਦਾ ਸਕੂਲੇ ਮੈਂ ਕਿਹਾ ਪਾਉਣੀ ਹੀ ਪਾਉਣੀ ਆ ਭਾਵੇਂ ਜੋ ਮਰਜ਼ੀ ਹੋਏ, ਤੇ ਮੈਂ ਜੇ ਪਾਉਣੀ ਆ ਤੇ ਮੈਂ ਤੁਹਾਨੂੰ ਬੇਦਖਲ ਕਰਕੇ ਘਰੋਂ ਕੱਢਣਾ ਤੁਹਾਨੂੰ ਮੈਂ, ਜੇ ਇਸ ਗੱਲ ਤੇ ਆਏ ਹੋ ਤੇ।
ਮੰਮੀ ਇਹ ਤਾਂ ਹੁਣ ਇੱਕੋ ਗੱਲ ਦੀ ਜਿੱਦ ਕਰਕੇ ਬਹਿ ਗਏ ਆ।
ਆਹ
ਕਮ ਸੇ ਕਮ ਬੰਦਾ ਸਾਰੇ ਜੀਆਂ ਨੂੰ ਭਾਲੇ, ਬਹਿ ਕੇ ਸਲਾਹ ਕਰਨ। ਇਹ ਤੇ ਕਰਦੇ ਮਰਜ਼ੀਆਂ ਆਪਣੀਆਂ, ਐਦਾਂ ਥੋੜਾ ਪੜਿਆ ਜਾਂਦਾ ਵਾ।
ਨਹੀਂ ਪੜਾਉਣੀ ਨਹੀਂ ਗਾੜੀ ਘੱਲਣੀ ਨਹੀਂ, ਭਾਵੇਂ ਜੋ ਮਰਜ਼ੀ ਕਰਦਾ ਰਵੇ।
ਤੇ ਹੁਣ ਕੀ ਕਹਿੰਦੇ ਆ?
ਹੁਣ ਪਿੱਛ ਪਹਿਲੀਆਂ ਨੋਵਾਂ ਕਿੰਨੀਆਂ ਕੁ ਗਈਆਂ ਨੇ ਬਾਹਰ, ਗਈ ਉਹ ਬਾਹਰ ਸਾਡੀ ਜਾਂਦੀ ਹੈ ਕੋਈ?
ਮੰਮੀ ਜਾਂਦੀਆਂ ਤੇ ਨਹੀਂ, ਗੱਲ ਤੇ ਤੁਹਾਡੀ ਸਹੀ ਆ।
ਆਹ ਇਹਨੇ ਹੱਥਾਂ ਨੂੰ ਨਿਕਲ ਜਾਣਾ ਮੁੜ ਕੇ, ਸਾਡੇ ਹੱਥ ਨਹੀਂ ਆਉਣਾ ਮੁੜ ਕੇ ਇਹਨੇ।
ਹੁਣ ਮੈਂ ਕਿੰਨਾ ਕੁ ਜਾਣ ਡਈ ਆ।
ਇਹਨੇ ਵੀ ਕੰਜਰ ਨੇ ਰੋਣਾ ਜਿਹੜੇ ਮੈਂ ਤਨਖਾਹ ਦੇ ਉੱਤੇ ਮਰਨ ਡਿਆ ਨਾ, ਆਪਣੀ ਤਨਖਾਹ ਬੜੀ ਲੈਣਾ ਮੈਂ।
ਹੁਣ ਤੇ ਮੰਮੀ ਮਨ ਕਰਨ ਦਿਆ ਵਾ ਨਾ, ਇਹ ਤਨਖਾਹ ਦਾ ਕੋਈ ਪਤਾ ਥੋੜਾ ਵਾ।
ਆਹ ਇਹ ਸਿਰ ਤੇ ਹੱਥ ਰੱਖ ਰੱਖ ਨਾ ਰੋਇਆ ਕਰੂ ਤੇ ਗੱਲ ਕਰੀ।
ਕੁਛ ਨਹੀਂ ਹਾਲ ਇਹਨਾਂ ਦਾ ਵੀ। ਤੁਸੀਂ ਇੱਕੋ ਗੱਲ ਹੀ ਕਹੋ ਕਿ ਮੈਂ ਨੀਗਾ ਪੜਨ ਜਾਣ ਦੇਣਾ ਹੈਗਾ ਨਾ।
ਮੈਂ ਤੇ ਇਹੋ ਹੀ ਗੱਲ ਕਹੀ ਆਣ ਡਈ, ਮੈਂ ਨਹੀਂ ਜਾਣ ਦੇਣਾ।
ਤੇ ਹੁਣ ਕੀ ਡੇ ਆ ਕਰਨ?
ਬਥੇਰਾ ਕੋ ਕਰਨ ਡੇ ਇੱਧਰ, ਬੜਾ ਕੁਛ ਕੀਤਾ ਇਹਨਾਂ ਨੇ।
ਨਹੀਂ ਨਹੀਂ, ਮਤਲਬ ਵੀ ਚੱਲ ਗਏ ਆ ਕਿ ਜਾਂ ਅੰਦਰ ਹੀ ਆ?
ਉੱਥੇ ਬੈਠੇ ਆ ਜਾ ਕੇ ਅੰਦਰ ਹੀ।
ਦੱਸ ਕੀ ਬੰਦਾ ਇਹਨਾਂ ਦਾ ਕਰੇ, ਨਾ ਕਿਤੇ ਆਪਣੇ ਵੱਡੇ ਭਰਾ ਨਾਲ ਕੋਈ ਸਲਾਹ ਕਰਦਾ ਬੰਦਾ, ਉਹਦੀ ਵੀ ਸਲਾਹ ਲਵੇ ਵਿੱਚ।
ਆਹ
ਉਹਨੂੰ ਤੇ ਇਹਨੇ ਬਣਾਇਆ ਵਾ ਸ਼ਦਾਈ। ਹੁਣ ਵੇਖੋ ਮੰਮੀ,
ਸ਼ਦਾਈ ਤੇ ਉਹ ਆਪ ਬਣਿਆ ਵਾ, ਜਿਹੜਾ ਸਾਰਾ ਸਾਰਾ ਦਿਨ ਖੇਤਾਂ 'ਚ ਰਹਿੰਦਾ ਵਾ।
ਸਾਰਾ ਦਿਨ ਪੈਲੀ 'ਚ ਲੰਘ ਜਾਂਦਾ, ਮੁੜ ਕੇ ਇਹਨੇ ਕਦੀ ਹਵੇਲੀ ਫੇਰਾ ਨਹੀਂ ਮਾਰਿਆ ਵੀ ਚਾਹੇ।
ਨਾ ਉਹਨੇ ਪੈਣ ਪੱਚਰ ਕੇ ਪਾਤੇ ਚੱਲ ਜਾਣਾ, ਮੈਂ ਡਿਊਟੀ ਚੱਲਿਆ ਵਾਂ। ਉਹ ਅੰਦਰ ਰੱਖਿਆ ਨੌਕਰ ਇਹਨੂੰ।
ਤੁਸੀਂ ਥੋੜਾ ਬਹੁਤਾ ਸਮਝਾਇਓ ਇਹਨਾਂ ਨੂੰ, ਮੈਂ ਤੇ ਬਥੇਰੀ ਵਾਰ ਕਿਹਾ ਵਾ
ਕੱਲ ਨੂੰ ਜੇ ਚਲੋ ਮੰਨਿਆ ਪੜ੍ਹ ਵੀ ਗਈ ਏ, ਨੌਕਰੀ ਉਹ ਵੀ ਲੱਗ ਗਿਆ, ਉਹ ਵੀ ਲੱਗ ਗਈ, ਤੇ ਤੁਸੀਂ ਜੁੱਤੀਆਂ ਖਾਂਦਿਆਂ ਨੂੰ ਤੁਹਾਡੀ ਵਾਰ ਲੰਘ ਜਾਣੀ ਤੁਹਾਡੀ ਵੇਖੀ।
ਨਾ। ਮੰਮੀ ਮੈਂ ਤੇ ਇਹੋ ਹੀ ਕਹਿੰਦੀ ਆ ਵੀ ਨਾ ਹੀ ਜਾਵੇ ਤੇ ਚੰਗੀ ਗੱਲ ਵਾ।
ਨਾ
ਮੈਂ ਕਿਹੜੀ ਖੁਸ਼ ਹਾਂ ਇਹਦੇ ਪੜ੍ਹਨ ਦੇ ਵਿੱਚ
ਮੈਂ ਤਾਂ ਬਥੇਰੇ ਹੱਥ ਜੋੜਨ ਡਈ ਆ ਗਾੜੀ ਉਹਨਾਂ ਤੇ ਵੀ ਮੈਂ ਮੈਂ ਜਾਣ ਨਹੀਂ ਦੇਣੀ, ਭਾਵੇਂ ਜੋ ਮਰਜ਼ੀ ਕਰਦੇ ਰਹੋ ਤੁਸੀਂ।
ਨਾ। ਚੱਲ ਮੈਂ ਤਾਂ ਮੰਨਦੀ ਆ, ਪਰ ਇਹਨਾਂ ਨਾਲ ਮਾੜੀ ਜੀ ਗੱਲ ਕਰਿਓ, ਇਹ ਮੇਰੀ ਗੱਲ ਨਹੀਂ ਮੰਨਦੇ ਹੈਗੇ। ਇਹ ਕਹਿੰਦੇ ਆ ਕਿ ਭਰਾ ਹੀ ਭਰਾ ਵਾ ਨਾ।
ਨਹੀਂ ਮੰਨਦਾ ਤੇ ਫਿਰ ਔਖਾ ਹੋਏਗਾ ਫਿਰ, ਨਹੀਂ ਇਹਨੇ ਨਾ ਮੰਨੇਗਾ ਤੇ।
ਆਉਂਦੇ ਆ ਨਾ ਬਾਹਰੋਂ ਤੇ ਕਰਿਓ ਗੱਲ ਇਹਨਾਂ ਨਾਲ ਇੱਕ ਵਾਰ ਉਦਾਂ ਤੁਸੀਂ ਵੀ।
ਆਹ ਨਹੀਂ, ਇੱਕ ਵਾਰੀ ਭਾਲਣੀ ਇਹਨਾਂ ਨੂੰ ਸਾਰਿਆਂ ਨੂੰ ਇਹਨਾਂ ਨੂੰ ਜਰਾ।
ਨਾ ਚੱਲ ਇਹ ਕਿ ਸਾਰਿਆਂ ਦੇ ਵਿੱਚ ਜਿਹੜੀ ਸਲਾਹ ਹੋ ਜਾਣੀ ਹੈ ਨਾ, ਉਹਦੇ ਨਾਲ ਦੀ ਰੀਸ ਨਹੀਂ ਆ।
ਆਹੋ।
ਹੁਣ ਇਹ ਅੰਦਰ ਜਾ ਕੇ ਗੱਲਾਂ ਡੈ ਪੈਂਦੇ ਕਰਨ, ਤੁਸੀਂ ਇੱਥੇ ਮੇਰੇ ਨਾਲ ਡਏ ਆ, ਹੁਣ ਇਹ ਬਾਹਰੋਂ ਆਉਣਗੇ ਇਹਨਾਂ ਨੂੰ ਦੱਸਾਂਗੇ ਤੇ ਇਕੱਠੇ ਹੋ ਕੇ ਗੱਲ ਕੀਤੀ ਹੋਊ ਨਾ ਤੇ ਇਹਨਾਂ ਨੂੰ ਪਤਾ ਲੱਗ ਜੂਗਾ ਵੀ ਨਹੀਂ ਟੱਬਰ ਮੰਨਦਾ ਹੈਗਾ।
ਲਵਲੀ ਕਿੱਥੋਂ ਆਇਆ ਵਾਂ?
ਉਹ ਕਦੋਂ ਨਹੀਂ ਆ ਪੱਠੇ ਪਾ ਕੇ ਆਇਆ ਈ?
ਤੂੰ ਸਾਰਾ ਦਿਨ ਨਾ ਬਾਹਰ ਕੱਢ ਛੁੱਟਿਆ ਕਰ, ਉਹ ਲਾਲਣ ਮਰ ਚੱਲੀਆਂ ਦੋਵੇਂ ਹੀ।
ਕੌਣ?
ਕੌਣ ਯਾਰ, ਸੰਦੀਪ ਤੇ ਮੰਮੀ।
ਉਹਨਾਂ ਨੂੰ ਕੀ ਹੋ ਗਿਆ ਹੁਣ?
ਉਹ ਅਸੀਂ ਚਲੇ ਐਡਮਿਸ਼ਨ ਕਰਾਉਣ ਤੇ ਮੰਮੀ ਆ ਗਈ ਉਧਰੋਂ, ਮੈਂ ਨਹੀਂ ਉਹ ਜਾਣ ਦੇਣਾ, ਜੋ ਕਰਨਾ ਕਰ ਲੋ ਕਹਿੰਦੇ।
ਅੱਛਾ। ਤੇ ਮੇਰੀ ਗੱਲ ਸੁਣ, ਤੂੰ ਕਾਹਲੀ ਚੱਲ ਚੱਲਿਆ ਸੀ? ਜਦੋਂ ਮੰਮੀ ਨਹੀਂ ਮੰਨਣ ਦੀ ਤੇ
ਤੇ ਯਾਰ ਜਾਣਾ ਹੀ ਇੱਕ ਤਰੀਕ ਹੋ ਗਈ ਅੱਜ, ਇੱਕ ਤਰੀਕ ਵੱਲੋਂ ਉਹਨੂੰ ਕਿਹਾ ਸੀ ਆਪਾਂ।
ਤੇ ਕਿਹਾ ਸੀ ਤੇ ਭਰਾ ਮੰਮੀ ਨਹੀਂ ਮੰਨਦੀ, ਮੈਂ ਹੁਣ ਦੱਸ ਕੀ ਕਰਾਂ?
ਯਾਰ ਸਿਆਣਾ ਤੂੰ ਵੱਡਾ ਵਾਂ, ਤੂੰ ਹੀ ਮਨਾਉਣਾ ਵਾ, ਕਿਹਨੇ ਮਨਾਉਣਾ ਵਾ?
ਮੈਂ ਤੇ ਤੇਰੇ ਹੁੰਦਿਆਂ ਤਿੰਨ ਚਾਰ ਵਾਰੀ ਗਿਆ ਵਾਂ ਜਿੱਦਣ ਦਾ ਤੂੰ ਕਹਿਣ ਡਿਆ ਵਾਂ। ਮੈਂ ਤੇ ਰੁਪਿੰਦਰ ਨੂੰ ਵੀ ਘੱਲਿਆ ਵਾ, ਤੇ ਉਹਦੇ ਵੀ ਸਿਰ ਦੇ ਵਾਲਾਂ ਨੂੰ ਪੈਂਦੀ ਆ।
ਜਦੋਂ ਯਾਰ ਹੁਣ ਨਹੀਂ ਮੰਨਦੇ, ਦੱਸ ਕਰਨਾ ਕੀ, ਦੱਸ ਹੱਲ ਕੀ ਫਿਰ ਇਹ ਚੀਜ਼ ਦਾ?
ਹਾਲੇ ਇਹੋ ਹੀ ਆ ਵੀ ਕਪੱਤ ਨਾ ਪਾਓ ਘਰ 'ਚ ਤੇ ਤੂੰ ਰਹਿਣ ਦੇ ਉਹਨੂੰ।
ਦੱਸ ਮੈਂ ਕਿੱਦਾਂ ਰਹਿੰਦਾ ਯਾਰ ਲਵਲੀ, ਸੁਪਨਾ ਹੀ ਪੜਨ ਦਾ, ਕਿੱਦਾਂ ਮਨਾ ਕਰਦਾ ਦੱਸ ਮੈਂ?
ਨਹੀਂ ਤਾਂ ਹੁਣ ਮੰਮੀ ਕੀ ਆਂਦੀ ਆ?
ਮੰਮੀ ਕਹਿੰਦੀ ਮੈਂ ਨਹੀਂ ਉਹ ਜਾਣ ਦੇਣਾ, ਮੈਂ ਨਾ ਤੈਨੂੰ ਘਰ ਚੋਂ ਹਿੱਸਾ ਦੇਣਾ ਹੀ ਤੇ ਨਾ ਪੈਲੀ ਤੋਂ ਦੇਣਾ। ਆਹ ਕੋਈ ਗੱਲ ਕਰਨਾ ਨਹੀਂ ਦੱਸ ਭਲਾ।
ਉਹ ਯਾਰ ਚੱਲ ਕੋਈ ਗੱਲ ਨਹੀਂ, ਗੁੱਸੇ ਜਾਣ ਕੇ ਕਿਤੇ ਬੋਲਤਾ ਹੋਊਗਾ ਉਹਨੇ।
ਯਾਰ ਬੋਲਤਾ ਯਾਰ, ਉਹਦੇ ਸਾਹਮਣੇ ਬੋਲੀ ਜਾਂਦੇ, ਉਹ ਤਾਂ ਮੈਨੂੰ ਕਲੇ ਨੂੰ ਕਹਿ ਦਿੰਦੇ।
ਤੇ ਯਾਰ ਹੁਣ ਦਲਜੀਤ ਮੈਂ ਦੱਸ ਕੀ ਕਰਾਂ?
ਉਹਨੇ ਕਹਿਣਾ ਤੇਰੀ ਘਰ 'ਚ ਕੋਈ ਇੱਜ਼ਤ ਨਹੀਂ ਆ।
ਉਹ ਯਾਰ ਮੈਂ ਹੁਣ ਦੱਸ ਕੀ ਕਰਾਂ? ਚੱਲ ਕੋਈ ਗੱਲ ਨਹੀਂ, ਤੂੰ ਗੁੱਸਾ ਨਾ ਕਰ।
ਉਹ ਕਰਨਾ ਕੀ ਆ,
ਉਹ ਰੁਕ ਜਾ ਹਾਂ ਦੋ ਚਾਰ ਦਿਨ, ਮੈਨੂੰ ਮੰਮੀ ਨਾਲ ਸਲਾਹ ਕਰ ਲਾਂਦੇ।
ਉਹ ਬਹਿ ਕੇ ਨਾ ਸਾਰੇ ਜਣੇ ਗੱਲ ਕਰੀਏ, ਜੋਬਨ ਭਾਈ ਨੂੰ ਬੁਲਾ ਲਾ ਭਾਵੇਂ,
ਚੱਲ ਕੋਈ ਗੱਲ ਨਹੀਂ, ਉਹਨੂੰ ਵੀ ਸੱਦ ਲੈਨੇ ਆ।
ਬਹਿ ਕੇ ਆਓ ਗੱਲ ਕਰੀਏ, ਆ ਜਾ।
ਚੱਲ ਕੋਈ ਗੱਲ ਨਹੀਂ ਭਰਾ, ਪੁੱਛ ਕੇ ਤੇ ਫਿਰ ਤੈਨੂੰ ਮੈਂ ਦੱਸ ਦਿੰਦਾ ਵਾਂ। ਜਾ ਤੂੰ। ਦੱਸ ਅਜੇ ਦਿਨ ਚੜਿਆ ਹੀ ਆ ਤੇ ਕਪੱਤ ਸ਼ੁਰੂ ਹੋ ਵੀ ਗਿਆ। ਕੁੜੀ ਨੂੰ ਮੇਰੇ ਹਿਸਾਬ ਨਾਲ ਸੱਦਣਾ ਪੈਣਾ ਵਾ ਇੱਥੇ, ਆਪੇ ਗੱਲ ਕਰੂਗੀ ਨਾ ਫਿਰ ਇਹਦੇ ਨਾਲ। ਤੇ ਮੰਮੀ ਨੇ ਤੇ ਫਿਰ ਕੀ ਨੇ ਕਹਿਣਾ ਹੀ ਆ ਵੀ ਮੈਂ ਨਹੀਂ ਤੈਨੂੰ ਹਿੱਸਾ ਦੇਣਾ, ਇਹਨੇ ਨਾ ਵੱਖੋ ਵੱਖ ਕਰਾ ਕੇ ਛੱਡਣੇ ਆ। ਪਤਾ ਨਹੀਂ ਵੀ ਇਹਨੇ ਪੜ੍ਹ ਕੇ ਕਿਤੇ ਡੀਸੀ ਲੱਗ ਜਾਣਾ ਵਾ ਭਲਾ। ਜਦੋਂ ਵਿਆਹ ਕਰਨਾ ਹੁੰਦਾ ਉਦੋਂ ਤੇ ਚੱਲ ਮਾੜਾ ਮੋਟਾ ਝੂਠ ਬੋਲਣਾ ਹੀ ਪੈਂਦਾ।